ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਨੂੰ, YouTube ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ 98 ਆਪਾਂ ਵਾਲੇ ਪੇ ਪੋਸਟਰ ਤੇ ਨੰਬਰ ਚੱਲੀ ਜਾਂਦਾ 98 ਵਾਲਾ। ਤੇ ਪਹਿਲੀ ਫੋਟੋ ਦੇ ਉੱਤੇ ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਸ਼ੇਅਰ ਕਰ ਦਿਆ, ਲਾਇਕ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ। ਆਪਾਂ ਲੈ ਕੇ 8 ਤੋਂ 9 ਚੀਜ਼ਾਂ। ਵੀਰੇ, 16 7 ਦਾ ਟਰਾਲਾ ਲੈਫਟ ਵਾਲਾ, ਏਰੀਆ ਗੁਰਦਾਸਪੁਰ ਆ, ਬਹੁਤ ਵਧੀਆ ਟਰਾਲਾ, 70 75 ਪੈਸੇ ਟਾਇਰ ਆ ਇਹਦੇ ਟਰਾਲੇ ਦੇ, ਰੇਲ ਦਾ ਹਿੱਸਾ, 10 ਨੜੀ ਹੱਬ ਆ, 10 ਇੰਚੀ ਇਹਦਾ ਗਾਟਾ, ਥੱਲੇ ਵਾਲੇ ਗਾਡਰ ਪੂਰੇ ਮੋਟੇ ਗਾਡਰ ਆ। ਇਹ ਨਹੀਂ ਵੀ 16 ਫੁੱਟਾ ਟਰਾਲਾ ਕੋਈ ਲੈਫਟ ਵਾਲਾ ਚੱਕਿਆ ਤਾਂ ਤੇ ਵਿੰਗੇ ਹੋ ਜਾਣਗੇ। ਲੇਜ਼ਰ ਕਟਰ ਬੈੱਡ ਆ, 2.5 ਫੁੱਟਾ ਬੈੱਡ ਆ, 30 ਇੰਚ ਬੈੱਡ ਆ ਤੇ ਕੋਕਾ ਵੀ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਟੂਕੇ ਦਾ ਰੰਗ ਕੀਤਾ। ਰੇਟ ਹੈਗਾ, ਰੇਟ ਦੀ ਗੱਲ ਕਰੀਏ ਆਪਾਂ 3,15,000, ਤੇ ਕਿਹੜਾ 10 ਬੰਦਿਆਂ ਨੂੰ ਵੀਡੀਓ ਸ਼ੇਅਰ, 10 ਗਰੁੱਪਾਂ ਸ਼ੇਅਰ ਕਰਕੇ ਜਾਊਗਾ, 5000 ਰੁਪਈਆ ਲੈਸ ਹੋਊਗੀ। 3,15,000 ਰੁਪਈਆ ਰੇਟ ਆ, 3,10,000 ਦਾ ਟਰਾਲਾ ਮਿਲ ਜੂਗਾ ਕਿਹੜਾ 15 10 ਗਰੁੱਪਾਂ 'ਚ ਸ਼ੇਅਰ ਕਰਕੇ ਜਾਊਗਾ ਵੀਡੀਓ। ਤੇ ਡਬਲ ਪੰਪ ਆ ਇਹਦਾ, 20 20 ਟਨ ਵਾਲੇ ਪੰਪ ਲੱਗੇ ਵੇ ਆ ਤੇ 3.15 ਦਾ ਟਰਾਲਾ ਮਿਲ ਜੂਗਾ ਇਹ। ਤੇ 2.5 ਫੁੱਟਾ ਬੈੱਡ ਆ ਤੇ 51 ਇੰਚ ਹੁੱਕ ਆ ਇਹਦੀ ਮੱਛੀ ਤਾਂ ਮੂਹਰਲੀ, ਤੇ 4 ਇੰਚੀ ਉਹਦਾ ਹੈਗਾ ਕਿੱਥੇ ਗੁੱਲਾ ਪੈਂਦਾ ਹੁੱਕ, ਉਹਨੂੰ ਵੀ ਹੁੱਕ ਕਹਿੰਦੇ ਆ, ਕਈ ਕੁੰਡਾ ਕਹਿੰਦੇ ਆ। ਕੁੰਡਾ 4 ਇੰਚੀ ਦਾ ਕੁੰਡਾ ਤੇ 51 ਇੰਚੀ ਮੱਛੀ ਹੁੱਕ ਆ। ਬਹੁਤ ਵਧੀਆ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ, 32 33 ਕੁਆਂਟਲ ਦਾ ਟਰਾਲਾ ਇਹ, 16 7 ਦਾ ਟਰਾਲਾ, ਗੁਰਦਾਸਪੁਰ ਏਰੀਆ, 3,15,000 ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਹੋ। ਮੱਛੀ ਹੁੱਕ ਕਿਹੜੀ ਗਾਂਹ ਨੂੰ 51 ਇੰਚ ਹੁੰਦੀ ਆ, 50 ਤੇ 1। 16 7 ਦਾ ਟਰਾਲਾ ਹੀ ਇਹ ਆ ਤੇ 10 ਨੜੀ ਹੱਬ ਆ, 50 ਪੈਸੇ ਟਾਇਰ ਆ ਇਹਦੇ, ਰੇਲ ਦਾ ਹਿੱਸਾ, 10 ਇੰਚੀ ਗਾਟਾ, ਲਾਈਟਾਂ ਸ਼ਾਈਟਾਂ ਇਹਦੇ ਵੀ ਲੱਗੀਆਂ। ਤੇ ਇਹਦਾ 2.5 ਫੁੱਟਾ ਬੈੱਡ ਹੀ, 3.25 ਫੁੱਟ ਬੈੱਡ ਇਹਦਾ, ਮੰਜਾ ਛੰਜਾ ਲੱਗਿਆ ਵਾ। ਲੈਫਟ ਵਾਲਾ ਟਰਾਲਾ ਇਹ ਵੀ ਡਬਲ ਪੰਪ ਆ ਤੇ ਵਧੀਆ ਟਰਾਲਾ, ਡਬਲ ਪੰਪ ਆ ਇਹਦਾ ਵੀ। ਤੇ 2.25 ਫੁੱਟ ਵਾੜ ਆ ਇਹਦੀ, 4 ਇੰਚੀ ਥੱਲੇ ਵਾਲੇ ਪੱਤੇ ਆ, 10 ਇੰਚੀ ਗਾਡਰ ਆ, 51 ਫੁੱਟ ਤੇ 51 ਇੰਚ ਇਹਦੀ ਹੈਗੀ ਆ ਹੁੱਕ ਮੱਛੀ ਤੇ 4 ਇੰਚੀ ਇਹਦਾ ਹੈਗਾ ਕੁੰਡਾ ਕਿੱਥੇ ਗੁੱਲਾ ਪੈਂਦਾ ਤੇ ਤਿੰਨਾਂ ਪਾਸਿਆਂ ਨੂੰ ਡਾਲਾ ਖੁੱਲ੍ਹਦਾ, ਸਾਈਡ ਨੂੰ, ਤਾਂਹ ਨੂੰ ਤੇ ਪਾਸੇ ਨੂੰ ਇਹਦਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਇਹਦਾ ਰੇਟ ਹੈਗਾ 3 ਲੱਖ ਰੁਪਈਆ।
ਇਹਦਾ 3 ਲੱਖ ਰੁਪਿਆ ਰੇਟ ਆ। ਇਹ ਹੈਗਾ 32 ਕੁਆਂਟਲ ਦਾ, 29 ਕੁਆਂਟਲ ਦਾ। ਟਾਇਰ ਇਹਦੇ 50 ਪੈਸੇ ਆ, ਜਾਲੀ ਛਾਲੀ ਲੱਗੀ ਆ। ਏਰੀਆ ਇਹ ਵੀਰ ਦਾ ਵੀ ਗੁਰਦਾਸਪੁਰ ਆ। ਦੋ ਟਰਾਲੇ ਇੱਕੇ ਵੀਰ ਕੋਲੇ, ਕਿਸੇ ਵੀਰ ਭਾਈ ਨੇ ਲੈਣੇ ਵੀ ਤਾਂ ਸੰਪਰਕ ਕਰ ਸਕਦੇ। ਵੀਡੀਓ ਸਾਰੀ ਵੇਖ ਭਰਾ ਬਣ ਕੇ ਸਕਿੱਪ ਨਾ ਕਰਿਓ। 2015 ਮਾਡਲ ਕਿਰਪੈਨ ਹੈ, ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਇਹ ਵਧੀਆ ਇੰਜਣ ਆ, ਪੇਟੀ ਬੰਦ ਤੇ ਕੋਕਾ ਪੀਸ ਕਿਰਪੈਨ ਆ, ਕਿਤੋਂ ਗਲੀ ਛਲੀ ਨਹੀਂ ਤੇ 2015 ਮਾਡਲ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ। ਕੋਕਾ ਪੀਸ ਮਸ਼ੀਨ ਆ, ਕਿਤੋਂ ਗਲੀ ਛਲੀ ਨਹੀਂ, ਵਧੀਆ ਟਾਇਰ ਪਏ ਆ 70 75 ਪੈਸੇ ਤੇ ਪੇਟੀ ਬੰਦ ਇੰਜਣ ਰੱਖਿਆ ਵਾ ਇਹਦੇ ਤੇ, ਤੇ ਸੀਟਕਾਂ ਪਿਆ ਮਾਰਦੀ, ਲੋਕਲ ਚੱਲੀ ਵੀ ਆ, ਬਾਹਰ ਦੂਜਾ ਬਾਹਰ ਗਈ ਨਹੀਂ ਤੇ ਬਹੁਤ ਘੱਟ ਚੱਲੀ ਵੀ। ਕਿਰਪੈਨ ਬਹੁਤ ਘੱਟ ਰੇਟ 'ਤੇ ਮਿਲਦੀ ਆ, ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਨੰਬਰ ਪਲੇਟਾਂ ਲੱਗੀਆਂ ਵੀਆਂ, ਸਰਕਾਰੀ ਚਿੱਪ ਵਾਲੀ ਕਾਪੀ ਹੈ, ਕਿਸੇ ਵੀਰ ਭਾਈ ਨੇ ਲੈਣੀਆਂ ਵੀਰਾਂ ਸੰਪਰਕ ਕਰ ਲਓ। ਕੋਕਾ ਪੀਸ ਆ, 2015 ਮਾਡਲ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਆਪਾਂ ਨੂੰ ਕਿੰਨੀ ਕੁ ਜਾਣਕਾਰੀ ਦਾ ਪਤਾ ਓਨਾ ਕੁ ਤੁਹਾਨੂੰ ਦੱਸਤਾ ਤੇ ਬਹੁਤ ਵਧੀਆ ਕਿਰਪੈਨ ਆ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਵੀਰੇ 11 6 ਦਾ ਟਰਾਲਾ, 10 ਨੜੀ ਹਾਂ ਇਹਦੀ, 8 9 ਅੜੀ ਹਵਾ, 9 ਇੰਚੀ ਗਾਡਰ ਆ ਤੇ 2.25 ਫੁੱਟ ਵਾੜ ਆ, 3.5 ਫੁੱਟ ਬੈੱਡ ਹੈ ਇਹਦਾ ਬਿਨਾਂ ਜਾਲੀ ਤੋਂ। ਤੇ ਰੇਟ ਹੈਗਾ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਉੱਥੇ ਖੜਾ ਇਹ ਤੇ ਰੇਟ ਹੈਗਾ ਇਹਦਾ 1,40,000, 1,40,000, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਲੈਫਟ ਵਾਲਾ ਟਰਾਲਾ ਇਹ ਤੇ ਟਾਇਰ ਹੈਗੇ 30 ਤੋਂ 35 ਪੈਸੇ। ਕੋਕਾ ਪੀਸ ਟਰਾਲਾ ਤੇ ਲੈਫਟ ਵਾਲਾ ਸਿੰਗਲ ਪੰਪ 'ਚ ਟਰਾਲਾ ਇਹ 11 6 ਦਾ ਤੇ ਬਹੁਤ ਵੀਰ ਸਸਤਾ ਵੀ ਮੰਗਦੇ ਸੀ, ਤੁਹਾਨੂੰ ਦੇ ਦਿੰਦੇ ਹੁਣ। ਤੇ 11 6 25 ਮਾਡਲ ਟਰਾਲਾ ਬਿਲਕੁਲ ਨਵਾਂ ਬਣਾ ਕੇ ਲਿਆਏ ਆ ਵੀਰ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ। ਤੇ 10 ਇੰਚੀ ਗਾਡਰ ਰੱਖਣੀ, 9 ਇੰਚੀ ਇਹਦੇ ਥੱਲੇ, 5 ਇੰਚੀ ਹਿੱਸਾ ਥੱਲੇ ਵਾਲਾ ਤੇ ਬਹੁਤ ਵਧੀਆ ਟਰਾਲਾ, 10 ਨੜੀ ਇਹਦੀ ਹੱਬ ਆ, ਕੋਕਾ ਪੀਸ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲਦਾ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਸੋਨਾਲੀਕਾ RS 2014 model ਆ, ਇੰਜਣ ਗੇਅਰ ਦਾ ਓਕੇ ਟਰੈਕਟਰ, ਫਾਈਬਰ ਦੀ ਛਤਰੀ ਲੱਗੀ ਵੀ ਆ ਤੇ ਟਾਇਰ ਹੈਗੇ ਇਹਦੇ 70 75 ਪੈਸੇ। ਇੰਜਣ ਗੇਅਰ ਦਾ ਓਕੇ ਆ, ਡਿਸਟਰੀਬਿਊਟਰ ਲੱਗਿਆ ਵਾ ਤੇ ਸਾਈਡ ਗੇਅਰ ਆ ਤੇ 2014 ਮਾਡਲ ਆ, 750 ਸੋਨਾਲੀਕਾ। ਤੇ ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ। 750 ਦਾ ਸੋਨਾਲੀਕਾ 2014 ਮਾਡਲ, ਇੰਜਣ ਗੇਅਰ ਦਾ ਓਕੇ ਆ, ਮੀਟਰ ਦੀ ਫੋਟੋ ਆ ਗਈ, ਤੁਸੀਂ ਪੜ੍ਹ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਤੇ ਇੰਜਣ ਗੇਅਰ ਦਾ ਪੂਰਾ ਕੇ ਸੈਲਫ ਸਟਾਰਟ ਸੋਨਾਲੀਕਾ RS 2014 model, engine gear ਦਾ ਓਕੇ, ਫੱਫ ਛਤਰੀ ਲੱਗੀ ਆ, 70-75 ਰੁਪਏ ਟਾਇਰ ਆ, ਰੰਗ ਸ਼ੰਗ ਵਧੀਆ ਪਿਆ, ਬੰਪਰ ਚਿੰਪਰ ਹੈ ਨਹੀਂ ਤੇ ਉਹ ਦੂਜੀ ਲੱਗੀ ਵੀ ਆ ਵੇਟਾਂ ਵਾਲੀ ਹੁੱਕ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰੋ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰੋ। 2021 ਮਾਡਲ ਜੌਂਡੀਅਰ ਆ, ਜਮਾਂ ਕਾਗਜ਼ ਸ਼ਾਗਜ਼ ਪੰਨੇ ਛੰਨੇ ਲਏ ਨਹੀਂ ਤੇ ਬਿਲਕੁਲ ਨਵੇਂ ਵਰਗਾ ਪਿਆ, ਬਹੁਤ ਘੱਟ ਚੱਲਿਆ ਵਾ ਜੌਂਡੀਅਰ ਆ। ਏਰੀਆ ਹੈਗਾ ਇਹਦਾ ਉੱਥੇ ਲੁਧਿਆਣਾ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਓਕੇ ਆ। ਦੋ ਇਹ ਹੈਗਾ 5405, 5405 ਆ, ਇੰਜਣ ਗੇਅਰ ਦਾ ਓਕੇ ਆ, 2021 ਮਾਡਲ ਆ। ਰੇਟ ਹੈਗਾ ਇਹਦਾ 7,45,000, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਡਬਲ ਡਿਸਟਰੀਬਿਊਟਰ ਲੱਗਿਆ, ਇੰਜਣ ਗੇਅਰ ਦਾ ਓਕੇ ਆ, ਟਾਇਰ ਨਵੇਂ ਵਰਗੇ ਪਏ ਆ, ਹਜੇ ਡੰਡਿਆਂ ਤੋਂ ਪੰਨੇ ਵੀ ਨਹੀਂ ਲਏ, ਸੀਟ ਤੋਂ ਲਏ ਨਹੀਂ, ਬਹੁਤ ਘੱਟ ਰੇਟ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਵੀਰ ਬਾਹਰ ਗਏ ਆ ਤਾਂ ਵੇਚ ਰਹੇ ਆ। ਬਿਲਕੁਲ ਨਵਾਂ ਟਰੈਕਟਰ ਆ, 2021 ਮਾਡਲ ਆ, ਇੰਜਣ ਗੇਅਰ ਦਾ ਓਕੇ ਆ ਤੇ ਜਮਾਂ ਕੋਕਾ ਪੀਸ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਸਾਰੀ ਜਾਣਕਾਰੀ ਲਈ ਫੋਨ ਲਾ ਕੇ ਲੈ ਸਕਦੇ। ਬਿਲਕੁਲ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ। 2000 ਮਾਡਲ, ਇੰਜਣ ਗੇਅਰ ਦਾ ਓਕੇ ਆ, ਮੈਸੀ 10, ਮੈਸੀ 1035, 1035 ਮੈਸੀ ਆ, 2000 ਮਾਡਲ ਆ, ਇੰਜਣ ਗੇਅਰ ਦਾ ਓਕੇ ਆ ਤੇ ਵੀਰਾਂ ਦੇ ਵਾਹ ਕੇ ਦੱਸ 40-45 ਪੈਸੇ ਟਾਇਰ ਆ, ਬੰਪਰ ਸ਼ੈਂਪਰ ਲੱਗਿਆ ਵਾ, ਏਰੀਆ ਹੁਸ਼ਿਆਰਪੁਰ ਆ। ਰੇਟ ਦੀ ਗੱਲ ਕਰਦੇ ਆਪਾਂ, ਰੇਟ ਹੈਗਾ 1,75,000, ਮੌਕੇ 'ਤੇ ਮਾਣ ਤਾਣ ਕਰ ਦੇਣਗੇ। 1,75,000 ਰੁਪਈਆ ਮਾਣ ਤਾਣ ਕਰ ਦੇਣਗੇ, 1,75,000 ਰੁਪਈਆ ਰੇਟ ਆ। ਆ ਲੋਕੇਸ਼ਨ ਉੱਤੇ ਚੱਲੀ ਜਾਂਦੀ ਆ, ਲੋਕੇਸ਼ਨ ਤੁਸੀਂ ਵੇਖ ਸਕਦੇ ਆ, ਕੱਢ ਵੀ ਸਕਦੇ, ਸਾਰਾ ਕੁਝ ਲਾ ਸਕਦੇ ਆ ਤੇ ਏਰੀਆ ਵੀਰ ਨਾਲ ਸੰਪਰਕ ਕਰ ਸਕਦੇ ਕਿ ਵੀਰ ਭਾਈ ਨੇ ਲੈਣਾ ਹੋਵੇ। 2000 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਰੇਟ ਹੈਗਾ 1,75,000, ਟਾਇਰ 40 ਪੈਸੇ ਆ, ਅਲਟਰਨੇਟਰ ਨਵਾਂ ਲੱਗਿਆ, ਇੰਜਣ ਗੇਅਰ ਦਾ ਓਕੇ ਆ। 2022 ਮਾਡਲ ਕਰਪੈਨ ਆ, ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਕਰਪੈਨ ਆ, ਕੋਕਾ ਪੀਸ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਨਵੀਂ ਕਰਪੈਨ ਆ, ਬਹੁਤ ਘੱਟ ਚੱਲੀ ਵੀ ਹੈ, ਲੋਕਲ ਚੱਲੀ, ਬਾਹਰ ਗਈ ਨਹੀਂ, ਜਮਾਂ ਟਾਇਰ ਨਵੇਂ ਪਏ ਆ 90 ਪੈਸੇ, ਸਿਰਫ ਹੀ ਦੋ ਸੀਜ਼ਨ ਲਾਏ ਆ, ਵੀਰ ਬਾਹਰ ਗਏ ਆ, ਵੇਚ ਰਹੇ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਜਮਾਂ ਅਜੇ ਤਾਈਂ ਰੰਗ ਦੇ ਝਰੀਟ ਨਹੀਂ ਲੱਗੀ, ਅੰਦਰ ਖੜ੍ਹੀ ਹੈ, ਸ਼ੈੱਡ ਪਾਇਆ ਵੀਰਾਂ ਦਾ। 2022 ਮਾਡਲ ਆ, ਬਿਲਕੁਲ ਨਵੀਂ ਆ, ਪੇਟੀ ਬੰਦ ਇੰਜਣ, ਕਰਤਾਰ ਕੋਕਾ ਪੀਸ ਮਸ਼ੀਨ ਆ। ਸਾਰਾ ਰੇਟ ਫੋਨ 'ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ, ਮਾਲਕ ਵੀ ਤਾਂ ਨੰਬਰ ਉੱਤੇ ਚੱਲੀ ਜਾਂਦਾ, ਉਹ ਤੁਸੀਂ ਫੋਨ ਲਾ ਕੇ ਸਾਰੀ ਜਾਣਕਾਰੀ ਲੈ ਸਕਦੇ ਆ ਤੇ ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ 'ਤੇ ਕਰ ਸਕਦੇ ਆ।
2999 30, 5 999 30। ਆਹ ਕਟਰ ਦੀ ਫੋਟੋ ਆ ਗਈ, ਬਿਲਕੁਲ ਨਵੇਂ ਵਰਗਾ ਕਟਰ ਪਿਆ ਵਾ। ਕਿਸੇ ਵੀਰ ਭਾਈ ਨੇ ਲੈਣੀ, ਕਿਸੇ ਨਾਲ ਵੀਰ ਨਾਲ ਸੰਪਰਕ ਕਰ ਸਕਦਾ। ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ, ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ। ਚੱਕ ਦਿਆ ਕਰੋ ਫੱਟੇ।